ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਜੇ ਇੰਨੇ ਦਾ ਟਰੈਕਟਰ ਮਿਲ ਗਿਆ ਤਾਂ ਆਪਣੀ ਜ਼ਿੰਮੇਵਾਰੀ ਹੈ ਵੀਰੇ।
ਹਾਂ ਬਾਈ, ਠੀਕ ਹੈ ਬਾਈ। ਇਹੋ ਜਿਹਾ ਰੇਟ ਬੋਲਣਾ ਆਪਾਂ।
ਹਾਂ, ਇਹ ਜਾ ਬੋਲਣਾ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਅੱਛੀ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਢਿੱਲੋਂ?
ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਹੋ ਠੀਕ ਹੋ ਬਾਈ?
ਵਧੀਆ ਬਈ, ਵਧੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ, ਛੇ ਤਰੀਕ ਆ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ।
ਅੱਛਾ,
ਟਰੈਕਟਰ ਦਿਖਾਵਾਂਗੇ ਸੱਤ ਅੱਠ ਜੀ, ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦੱਸਣ ਦੀ, ਤੇ ਸਾਰਿਆਂ ਦੇ ਲੋਨ ਫਾਈਨੈਂਸ ਹੋ ਜੂ, ਪੁਰਾਣੇ ਕੱਟੇ ਜਾਣਗੇ ਜੀ।
ਠੀਕ ਹੈ ਬਾਈ। ਹਾਂ ਬਾਈ,
ਠੀਕ ਹੈ ਜੀ ਗੱਲ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ।
ਹਾਂ ਬਾਈ,
ਸਭ ਤੋਂ ਪਹਿਲਾਂ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਤਾਲੀ, ਢਿੱਲੋਂ ਸਾਰਾ ਓਰੀਜਨਲ ਆ, ਰੁਪਈਏ ਦਾ ਰੁਪਈਆ ਜੀ, ਗੇਅਰ ਇੰਜਨ ਦਾ, ਨੱਬੇ ਕੁ ਪੈਸੇ ਟਾਇਰ ਆ, ਤੇਲ ਬ੍ਰੇਕਾਂ ਕਰਵਾਇਆ ਹੋਇਆ ਕਿਸੇ ਸ਼ੌਂਕੀ ਜਿਹੇ ਬੰਦੇ ਨੇ।
ਠੀਕ ਹੈ ਬਾਈ। ਹਾਂ ਬਾਈ।
ਠੀਕ ਹੈ, ਡੰਡਾ ਫੱਟੀ ਸਭ ਕੁਝ ਨਾਲ ਹੈ ਵੀਰੇ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਇਹ ਨੰਬਰ ਬਾਈ?
ਪੰਜਾਬ ਨੰਬਰ ਆ, ਫਸਟ ਪਾਰਟੀ ਆ, ਤੇ ਜੇ ਟਰੈਕਟਰ ਤੇ ਕਲਮ ਵੀ ਲੱਗੀ ਹੋਈ ਨਾ ਦੇਣਦਾਰ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਇੱਕੋ ਰੇਟ ਬੋਲੂੰ ਬਾਈ ਇਹਦਾ ਮੈਂ, ਪੂਰਾ ਦੋ ਲੱਖ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਜੀ ਹੌਲੈਂਡ, ਇਹ ਕਈ ਵੀਡੀਓ 'ਚ ਦੇਖੇ ਹੋਣਾ ਬਾਈ ਤੁਸੀਂ।
ਹਾਂ ਬਾਈ।
ਤੇ ਚਾਰੇ ਟਾਇਰ ਨਵੇਂ ਆ, ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਲੱਗਿਆ ਹੋਇਆ, ਥ੍ਰੀ ਸਪੀਡ ਦੇ ਵਿੱਚ ਆ, ਸਾਰਾ ਓਰੀਜਨਲ ਆ। ਮਗਰਿਆਣਾ ਤੇ ਹਲਕੀ ਫੁਲਕੀ ਟਚਿੰਗ ਹੈਗੀ ਆ ਉੱਪਰ ਉੱਪਰ ਕੱਲੀ, ਫਾਈਬਰ ਛਤਰੀ ਲੱਗੀ ਹੋਈ ਆ, ਗੇਅਰ ਇੰਜਨ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਬਾਈ। ਅੰਦਰ ਹੀ। ਠੀਕ ਹੈ ਬਾਈ। ਸਮਾਨ ਸਾਰੇ ਕੰਪਲੀਟ ਕਰ ਦਿਆਂਗੇ ਬਾਈ ਆਪਾਂ।
ਹਾਂਜੀ, ਡੰਡਾ ਫੱਟੀ ਛਤਰੀ ਸਭ ਕੁਛ ਹੀ ਹੁੰਦਾ।
ਠੀਕ ਹੈ ਬਾਈ।
ਚਾਰ ਅੱਸੀ ਡਿਮਾਂਡ ਆ, ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂ ਬਾਈ। ਠੀਕ ਹੈ ਬਾਈ।
ਉਸ ਤੋਂ ਬਾਅਦ ਆ ਗਿਆ ਅਰਜਨ, ਦੋ ਹਜ਼ਾਰ ਗਿਆਰਾਂ ਮਾਡਲ ਆ, ਇਹ ਲਹਿਰੇ ਵਾਲੇ ਦਾ ਟਰੈਕਟਰ ਆ ਜੀ। ਆਪਾਂ ਦੂਜੇ ਟਰੈਕਟਰ ਵੇਲੇ ਦਿਖਾਉਣ ਵੇਲੇ ਉਹਦਾ ਨੰਬਰ ਦੇਵਾਂਗੇ। ਸਾਰਾ ਓਰੀਜਨਲ ਆ, ਛੇ ਸੌ ਪੰਜ ਅਲਟਰਾ ਜੀ, ਟਾਇਰ ਹੈਗਾ ਜੀ ਪਚਾਸੀ ਨੱਬੇ ਪੈਸੇ, ਗੇਅਰ ਇੰਜਨ ਦਾ ਓਕੇ, ਕਹਿੰਦਾ ਚਲਾ ਕੇ ਬਾਹਰ ਕੇ ਲੈ ਜਾਓ।
ਹਾਂ ਬਾਈ। ਹਾਂ ਬਾਈ।
ਇਹਦੇ ਨਾਲ ਡੰਡਾ ਵੀ ਹੈ ਨਹੀਂ ਤੇ ਛਤਰੀ ਵੀ ਹੈ ਨਹੀਂ, ਕੱਲੀ ਫੱਟੀ ਆ, ਉਹ ਮਗਰੀ ਪਾਈ ਆ।
ਠੀਕ ਹੈ ਬਾਈ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੇ।
ਹਾਂ ਬਾਈ।
ਤਿੰਨ ਪੰਦਰਾਂ ਡਿਮਾਂਡ ਆ, ਦੋ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਲੈ ਲਾਂਗੇ।
ਠੀਕ ਹੈ ਬਾਈ।
ਉਸ ਤੋਂ ਬਾਅਦ ਦੋ ਹਜ਼ਾਰ ਵੀਹ ਮਾਡਲ ਆ, ਵੱਡੇ ਭਾਈ ਦਾ ਟਰੈਕਟਰ ਆਪਣੇ ਦਾ, ਨੱਬੇ ਪਚਾਨਵੇਂ ਨੱਬੇ ਪਚਾਨਵੇਂ ਪੈਸੇ ਟਾਇਰ ਆ, ਡਬਲ ਡਿਸਟ੍ਰੀਬਿਊਟਰ ਆ, ਸੋਲਾਂ ਦੇ ਟਾਇਰਾਂ ਵਾਲਾ, ਟੈਂਕੀ ਦੇ ਸਟਾਰਾਂ ਵਾਲਾ ਸਟਾਰ ਆ, ਤੇ ਤੇਲ ਵਾਲੀ ਟੈਂਕੀ ਦਾ ਬੈਂਪਰ ਆ। ਠੀਕ ਹੈ ਗੱਲ, ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ ਢਿੱਲੋਂ, ਪੰਜਾਬ ਨੰਬਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਬਾਈ।
ਇਹ ਟਰੈਕਟਰ ਮਿਲ ਜੂਗਾ ਜੀ ਪੰਜ ਲੱਖ ਨੱਬੇ ਹਜ਼ਾਰ ਦਾ, ਜੈਸ ਨੋ ਹੀ ਆ ਇਹ।
ਠੀਕ ਹੈ ਬਾਈ।
ਉਦੋਂ ਬਾਅਦ ਦੇ ਵਿੱਚ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਚਾਰ ਮਾਡਲ ਆ। ਮੂਹਰਲੇ ਟਾਇਰ ਆ ਹੈਗੇ ਪਚਾਸੀ ਨੱਬੇ ਪੈਸੇ, ਪਿਛਲੇ ਪੈਂਤੀ ਪੈਸੇ ਚੌਦਾਂ ਵਾਲੇ। ਦੋ ਹਜ਼ਾਰ ਚਾਰ ਮਾਡਲ, ਪੰਜਾਬ ਨੰਬਰ ਆ, ਦੋ ਲੱਖ ਤੇ ਪੰਜੀ ਹਜ਼ਾਰ ਲਿਖੀ ਬੈਠਾ। ਕਿੰਨੇ ਦਾ ਹੋਵੇ?
ਦੋ ਲੱਖ ਦਾ ਦੇ ਦੇ।
ਇੱਕ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਜਿਓ। ਠੀਕ ਹੈ, ਇਹਨੂੰ ਛੱਡ ਫੋਨ ਨੂੰ, ਨੰਬਰ ਬੋਲ ਉੱਚੀ ਮਾੜਾ ਜਿਹਾ। ਅਠੱਤਰ ਅੱਠ ਸੌ ਬਾਨਵੇਂ।
ਅਠੱਤਰ ਅੱਠ ਸੌ ਬਾਨਵੇਂ ਬਾਈ, ਜ਼ੀਰੋ ਅਠਾਰਾਂ ਦਸ ਨੰਬਰ ਆ ਆਪਣਾ। ਬਾਹਰ ਦੇ ਨੰਬਰ ਲੈਣ ਲਈ ਕੰਟੈਕਟ ਕਰਿਓ ਆਪਣੇ ਨਾਲ।
ਤੇ
ਬਾਕੀ ਬਾਈ ਤੋਂ ਜਾਣਕਾਰੀ ਲੈ ਲਓ ਸਾਰੀ ਜਿੰਨੀ ਲੈਣੀ ਹੈ।
ਇਹਦਾ ਪਿੰਡ ਆ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਇਹ ਬਾਹਰ ਦੇ ਨੰਬਰ ਲਿਆਉਂਦਾ ਟਰੈਕਟਰ।
ਠੀਕ ਹੈ ਬਈ।
ਠੀਕ ਹੈ ਗੱਲ ਆ। ਤੇ ਇੱਕ ਦੋ ਹੀ ਹੁੰਦੇ ਆ ਇਹਦੇ ਕੋਲੇ ਪੰਜਾਬ ਹਰਿਆਣਾ ਕੇ ਵਿੱਚੋਂ ਕੱਟੇ ਕੁੱਟੇ ਹੁੰਦੇ ਜਿਹੜੇ, ਉਹੀ ਹੁੰਦੇ ਆ ਪੰਜਾਬ ਹਰਿਆਣਾ।
ਹਾਂ ਬਈ।
ਬਾਕੀ ਲਗਭਗ ਸਾਰੇ ਇਹਦਾ ਪੰਜਾਬ ਨੰਬਰ ਆ, ਉਹ ਹਰਿਆਣਾ ਨੰਬਰ ਆ।
ਠੀਕ
ਬਾਕੀ ਲਗਭਗ ਜ਼ਿਆਦਾਤਰ ਇਹਦੇ ਕੋਲੇ ਬਾਹਰ ਦੇ ਨੰਬਰ ਹੀ ਹੁੰਦੇ ਆ। ਜੇ ਬਾਈ ਕੰਟੈਕਟ ਕਰਕੇ ਪੁੱਛ ਲਓ ਕਿਹੜਾ ਲੈਣਾ ਕਿਹੜਾ ਨਹੀਂ ਲੈਣਾ।
ਠੀਕ ਹੈ ਬਈ।
ਆ ਉਦੋਂ ਬਾਅਦ ਆਪਣਾ ਆਪਦਾ ਟਰੈਕਟਰ ਹੈਗਾ ਮੇਰਾ ਪੰਤਾਲੀ ਫਾਰਮ ਟਰੈਕ ਪਾਵਰ ਮੈਕਸ ਐਫ ਇਕਤਾਲੀ, ਚਾਰੇ ਟਾਇਰ ਨਾਲ ਦੇ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, ਸਾਰਾ ਓਰੀਜਨਲ ਕੋਕਾ ਪੀ ਟਰੈਕਟਰ ਆ, ਛੇ ਸੌ ਅੱਸੀ ਬਿਆਸੀ ਘੰਟੇ ਚੱਲਿਆ, ਪੰਜਾਹ ਐਚ ਪੀ ਦੇ ਵਿੱਚ ਆ।
ਹਾਂ ਬਈ।
ਫਾਈਬਰ ਛਤਰੀ ਇਹਦੇ ਕੱਲ ਨੂੰ ਸ਼ਾਇਦ ਲਾ ਦਈਏ ਆਪਾਂ, ਲਾਉਣੀ ਆ।
ਠੀਕ ਹੈ।
ਤੇਈ ਮਾਡਲ ਆ, ਚੌਵੀ ਦੀ ਆਰਸੀ ਆ, ਛੇ ਪੰਦਰਾਂ ਡਿਮਾਂਡ ਆ। ਟਰੈਕਟਰ ਦੇਵਾਂਗੇ ਆਪਾਂ ਪੰਜ ਲੱਖ ਤੇ ਪਚੱਤਰ ਹਜ਼ਾਰ ਦਾ।
ਠੀਕ ਹੈ ਬਈ।
ਠੀਕ ਹੈ ਇਹ ਗੱਲ ਆ। ਉਸ ਤੋਂ ਬਾਅਦ ਆ ਗਿਆ ਸੱਠ, ਦੋ ਹਜ਼ਾਰ ਉੱਨੀ ਮਾਡਲ ਆ, ਵੀਹ ਦੀ ਆਰਸੀ ਆ, ਚਾਰੇ ਟਾਇਰ ਨਵੇਂ ਗੁਡੀਅਰ ਦੇ ਆ
ਹਾਂ ਬਈ। ਹਾਂ ਬਈ।
ਤੇ ਤਿੰਨ ਸਪੀਡ ਆ, ਝੋਟੇ ਗੇਅਰ ਵਾਲਾ, ਡਬਲ ਡਿਸਟ੍ਰੀਬਿਊਟਰ ਆ, ਫਾਈਬਰ ਛਤਰੀ ਲੱਗੀ ਹੋਈ ਆ। ਇਹ ਚੇਂਜ ਕਰਾਂਗੇ ਕਿਉਂ ਟੁੱਟੀ ਹੋਈ ਆ ਪਿਛਲੇ ਪਾਸਿਓਂ, ਵਧੀਆ ਨਹੀਂ ਲੱਗਦੀ।
ਠੀਕ ਹੈ ਬਈ।
ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਜੇ ਇੰਨੇ ਦਾ ਟਰੈਕਟਰ ਮਿਲ ਗਿਆ ਤਾਂ ਆਪਣੀ ਜ਼ਿੰਮੇਵਾਰੀ ਆ ਵੀਰੇ।
ਹਾਂ ਬਈ। ਠੀਕ ਹੈ ਬਈ। ਇਹੋ ਜਿਹਾ ਰੇਟ ਬੋਲਣਾ ਆਪਾਂ।
ਹਾਂ, ਇਹਦਾ ਬੋਲਣਾ ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਆ, ਇੱਕੋ ਰੇਟ ਬੋਲੂਗਾ, ਯੈਸ ਜਾਂ ਨੋ।
ਹਾਂ ਬਈ।
ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ, ਐਦੋਂ ਨਹੀਂ ਘਟਣਾ।
ਠੀਕ ਹੈ ਬਈ। ਠੀਕ ਹੈ ਬਈ।
ਐਦੋਂ ਬਾਅਦ ਤਾਂ ਬੇਨਤੀ ਹੱਥ ਬੰਨ ਕੇ।
ਹਾਂ ਬਈ।
ਉਸ ਤੋਂ ਬਾਅਦ ਸੱਠ ਆ ਗਿਆ। ਇਹ ਬਾਈ ਜੀ ਪੈਂਹਠ ਈ ਪੀ ਆਈ ਦਾ ਇੰਜਨ ਹੁੰਦਾ ਇਹਦੇ ਵਿੱਚ, ਕੰਪਨੀ ਵੱਲੋਂ ਕਰਿਆ ਹੁੰਦਾ ਉਹ।
ਠੀਕ ਹੈ ਬਈ।
ਇਹ ਡੀਲਕਸ ਮਾਡਲ ਹੁੰਦਾ ਇਹ,
ਹਾਂ ਬਈ।
ਵੱਡੇ ਪਲੇਟਫਾਰਮ ਵਾਲਾ ਹੁੰਦਾ ਇਹ।
ਠੀਕ ਹੈ ਬਈ।
ਠੀਕ ਹੈ ਗੱਲ। ਪਿਛਲੇ ਟਾਇਰ ਹੈਗੇ ਆ ਪੈਂਹਠ ਪੈਂਹਠ ਸੱਤਰ ਪੈਸੇ, ਮੂਹਰਲੇ ਟਾਇਰ ਨਵੇਂ ਪਾ ਦਾਂਗੇ ਆਪਾਂ, ਕੱਲ ਨੂੰ ਜਾਂ ਪਰਸੋਂ ਪਾਏ ਜਾਣਗੇ।
ਠੀਕ ਹੈ। ਠੀਕ ਹੈ ਬਈ।
ਠੀਕ ਹੈ ਗੱਲ। ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫੈਂਸ ਤਾਂ ਇਹਦੇ ਹੁੰਦਾ ਹੀ ਨਹੀਂ,
ਠੀਕ ਹੈ ਬਈ।
ਜਿੰਨੇ ਕੁ ਦਾ ਹੋਇਆ ਉਨੇ ਕੁ ਦੇ ਕੱਟਾਂਗੇ ਭਰਾਵਾ।
ਠੀਕ ਹੈ ਬਈ।
ਛੇ ਮਾਡਲ ਆ, ਦੋ ਪੰਦਰਾਂ ਡਿਮਾਂਡ ਆ, ਟਰੈਕਟਰ ਦੇਵਾਂ ਇੱਕ ਲੱਖ ਤੇ ਅੱਸੀ ਹਜ਼ਾਰ ਦਾ।
ਠੀਕ ਹੈ ਬਈ।
ਠੀਕ ਹੈ ਗੱਲ।
ਹਾਂ ਬਈ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਦੋ ਹਜ਼ਾਰ ਮਾਡਲ ਆ, ਰਾਜਸਥਾਨ ਨੰਬਰ ਆ।
ਹਾਂ ਬਈ।
ਰਾਜਸਥਾਨ ਵਾਲੋ ਛੱਡ ਕੇ ਗਏ ਮੇਰੇ ਕੋਲ ਵੇਚਣ ਵਾਸਤੇ ਬਾਈ।
ਠੀਕ ਹੈ ਬਈ।
ਤੇ ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਵੀਰੇ।
ਹਾਂ ਬਈ।
ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ, ਇੱਕੋ ਹੀ ਰੇਟ ਬੋਲੂਗਾ, ਜੈਸ ਜਾਂ ਨੋ, ਐਦੋਂ ਰੁਪਿਆ ਵੀ ਨਹੀਂ ਘਟਣਾ ਬਾਈ, ਇੱਕ ਲੱਖ ਪਚਾਸੀ ਹਜ਼ਾਰ।
ਹਾਂ ਬਈ। ਠੀਕ ਹੈ ਬਈ।
ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਆ ਪੀ ਬੀ ਪੰਤਾਲੀ ਤਲਵੰਡੀ ਸਾਬੋ ਦਾ।
ਹਾਂ ਬਈ।
ਪਾਵਰ ਸਟੀਅਰਿੰਗ ਆ, ਸੋਲਾਂ ਵਾਲੇ ਟਾਇਰਾਂ ਵਾਲਾ, ਮੂਹਰਲੇ ਬਾਈ ਹੈਗੇ ਆ ਉਨਾਹਠ ਗਿਆਰਾਂ ਵਾਲੇ, ਸਾਰਾ ਓਰੀਜਨਲ ਆ।
ਠੀਕ ਹੈ ਬਈ।
ਗੇਅਰ ਇੰਜਨ ਦੀ ਬਾਈ ਤਸੱਲੀ ਆ, ਬਾਈ ਕਹਿ ਕੇ ਗਿਆ ਮੈਨੂੰ, ਚਲਾ ਕੇ ਬਾਹ ਕੇ ਤਸੱਲੀ ਕਰ ਲਓ, ਪੈਸੇ ਬਹੁਤ ਲੱਗੇ ਹੋਏ ਆ ਬਾਈ।
ਹਾਂ ਬਈ। ਠੀਕ ਹੈ ਬਈ।
ਤੇ ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ, ਜੈਸ ਜਾਂ ਨੋ, ਇੱਕੋ ਹੀ ਰੇਟ ਹੈ, ਰੁਪਿਆ ਨਹੀਂ ਘਟਣਾ ਵੀਰੇ।
ਹਾਂ ਬਈ।
ਇਹ ਦੋ ਲੱਖ ਤੀਹ ਹਜ਼ਾਰ ਦਾ, ਹਾਂ ਜਾਂ ਨਾ।
ਠੀਕ ਹੈ ਬਈ।
ਉਸ ਤੋਂ ਬਾਅਦ ਆ ਗਿਆ ਆਪਣੇ ਰਿਸ਼ਤੇਦਾਰਾਂ ਦਾ ਪੰਦਰਾਂ ਮਾਡਲ ਅੱਠ ਸੌ ਪਚਵੰਜਾ, ਸਾਰਾ ਓਰੀਜਨਲ ਆ ਵੀਰੇ। ਪਿਛਲੇ ਟਾਇਰ ਦੇ ਨਾਲ ਦੇ ਹੋਣੇ ਆ ਚਾਰੇ, ਚਾਰੇ ਟਾਇਰ ਨਾਲ ਦੇ ਆ ਵੀਰੇ।
ਹਾਂ ਹਾਂ
ਪੰਜਾਬ ਨੰਬਰ ਆ ਮਾਨਸਾ ਦਾ, ਸਾਰਾ ਓਰੀਜਨਲ ਟਰੈਕਟਰ, ਕਿਤੋਂ ਰੰਗ ਪੇਂਟ ਹਜੇ ਤੱਕ ਕਲਮ ਨਹੀਂ ਲੱਗੀ, ਪਹਿਲੀ ਵਾਰ ਮੰਡੀ ਤੇ ਆਇਆ। ਕੋਈ ਇਹ ਤੇ ਪਾਲਸ਼ ਨਹੀਂ ਵੱਜੀ, ਕੋਈ ਇਹ ਤੇ ਤੇਲ ਨਹੀਂ ਵੱਜਿਆ, ਜਿੱਦਾਂ ਖੜਾ ਸੀ ਇਹਦੇ ਕੋਲ ਉਦਾਂ ਹੀ ਲਿਆਇਆ ਇਹ।
ਠੀਕ ਹੈ ਬਈ। ਹਾਂ ਬਈ।
ਪੰਜ ਲੱਖ ਤੇ ਚਾਲੀ ਕਾਲੇ ਕਿੰਨੇ ਦਾ ਦੇਣਾ? ਕਿੰਨੇ ਦਾ ਦੇਣਾ ਬੋਲ, ਕਿੰਨੇ ਦਾ ਦੇਣਾ?
ਹੈ ਦਸ ਦਾ ਲੈ ਜਾਓ
ਦੇਣਾ ਕਿੰਨੇ ਦਾ?
ਪੂਰੇ ਪੰਜ
ਮਾਨ ਸਨਮਾਨ ਹੋ ਜਾਊਗਾ ਬਾਈ ਜੀ।
ਹੋ ਜੂਗਾ।
ਫੋਨ ਕਰ ਲਿਓ, ਪਿੰਡ ਹੈਗਾ ਰਾਠੀ ਕੇ ਬੁਰਜ, ਜ਼ਿਲ੍ਹਾ ਮਾਨਸਾ। ਠੀਕ ਹੈ, ਨੰਬਰ ਹੈਗਾ
ਛਿਆਨਵੇਂ ਚਾਰ ਸੌ ਇਕਾਹਠ ਜੀ, ਤਿਰਾਸੀ ਪੰਜ ਨੜਿਨਵੇਂ ਜੀ।
ਛਿਆਨਵੇਂ ਚਾਰ ਸੌ ਇਕਾਹਠ ਤਿਰਾਸੀ ਪੰਜ ਨੜਿਨਵੇਂ ਬਾਈ ਦਾ ਨੰਬਰ ਆ। ਪਿੰਡ ਜਾ ਕੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਆਓ।
ਬਾਹ ਕੇ ਲਓ ਜੀ,
ਠੀਕ ਹੈ ਗੱਲ।
ਠੀਕ ਹੈ ਬਈ।
ਤੇ ਪੰਜ ਲੱਖ ਕਹਿੰਦਾ, ਬਾਕੀ ਬਾਈ ਮੌਕੇ ਤੇ ਜਾ ਕੇ ਆਪਦਾ ਸੌਦਾ ਕਰ ਲਿਓ, ਕੋਈ ਖੁੱਲੀ ਛੋੜ ਕਰਾਂਗੇ ਕਹਿੰਦਾ, ਕੋਈ ਚੱਕਰ ਨਹੀਂ।
ਛੋਟਾ ਕਰਾਂਗੇ ਯਾਰ ਖੁੱਲ੍ਹੀ।
ਬਾਕੀ ਬਾਈ ਕੋਈ ਦਲਾਲੀ ਨਹੀਂ ਤੁਹਾਨੂੰ ਨਾ ਇਹਨੂੰ, ਚਲਾ ਕੇ ਬਾਹ ਕੇ ਆਪਦੀ ਤਰ੍ਹਾਂ ਤਸੱਲੀ ਕਰਕੇ ਲਿਆਇਓ।
ਹਾਂ ਬਈ। ਠੀਕ ਹੈ ਬਈ।
ਪੰਜਾਬ ਨੰਬਰ ਆ, ਕਾਪੀ ਕਾਗਜ਼ ਦੀ ਤਸੱਲੀ, ਸਾਰੇ ਟਰੈਕਟਰ ਦੀ ਤਸੱਲੀ ਕਰਕੇ ਲਿਆਓ।
ਠੀਕ ਹੈ ਬਈ।
ਠੀਕ ਹੈ ਗੱਲ। ਉਹ ਤੋਂ ਆ ਗਿਆ ਮਾਸਟਰ ਮੈਲਜ, ਇਹ ਵੀ ਵੱਡੇ ਭਾਈ ਦਾ ਟਰੈਕਟਰ ਹੈ, ਇਹਦਾ ਆਪਾਂ ਨੰਬਰ ਵੀ ਦੇਵਾਂਗੇ। ਇਹ ਹੈਗਾ ਮਾਸਟਰ ਮੈਲਜ ਬਾਈ ਮਾਡਲ, ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਹੈਗੇ ਆ ਅੱਸੀ ਪੈਸੇ ਟਾਇਰ, ਸਿੰਗਲ ਕਲੱਚ ਆ, ਪਾਵਰ ਸਟੀਅਰਿੰਗ ਆ।
ਹਾਂ ਬਈ।
ਲੋਨ ਬਾਈ ਇਹ ਤੇ ਸਾਢੇ ਚਾਰ ਲੱਖ ਹੋ ਜਾਊਗਾ, ਤੇ ਸਾਢੇ ਚਾਰ ਲੱਖ ਦਾ ਲੋਨ ਹੋ ਜਾਊਗਾ ਤੇ ਸਾਢੇ ਚਾਰ ਲੱਖ ਦਾ ਹੀ ਟਰੈਕਟਰ ਹੈ,
ਠੀਕ ਹੈ ਬਈ। ਜਿੰਨੇ ਦਾ ਟਰੈਕਟਰ ਉਹਨੇ ਹੀ ਲਾਉਣਾ।
ਉਹਨੇ ਦਾ ਹੀ ਲੋਨ।
ਠੀਕ ਹੈ ਬਈ।
ਉਹ ਤੋਂ ਬਾਅਦ ਆ ਗਿਆ ਫਾਰਮ ਟਰੈਕ ਚੈਂਪੀਅਨ ਅਠਾਰਾਂ ਮਾਡਲ ਆ ਜੀ, ਟਾਇਰ ਟੂਰ ਦੇ ਹੈਗੇ ਆ ਵਧੀਆ, ਹੈਗਾ ਪਚੱਤਰ ਅੱਸੀ ਪੈਸੇ, ਸਾਰਾ ਓਰੀਜਨਲ ਹੈ ਜੀ। ਉਨਤਾਲੀ ਉਨਤਾਲੀ ਐਚ ਪੀ ਹੁੰਦਾ ਉਨਤਾਲੀ, ਤੇ ਤਿੰਨ ਸੱਤਰ ਡਿਮਾਂਡ ਹੈ ਜੀ, ਸਾਢੇ ਤਿੰਨ ਲੱਖ ਦਾ ਦੇ ਦੂ, ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂ।
ਠੀਕ ਹੈ ਬਈ। ਠੀਕ।
ਆ ਗਿਆ ਆਸ਼ਾ ਚਾਰ ਸੌ ਪਚਾਸੀ ਪੰਦਰਾਂ ਮਾਡਲ ਹੈ ਜੀ, ਟਾਇਰ ਹੈਗਾ ਜੀ ਅੱਸੀ ਪਚਾਸੀ ਪੈਸੇ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਰੁਪਈਏ ਦਾ ਰੁਪਈਆ।
ਹਾਂ ਬਈ।
ਰੁਪਈਆ ਦਾ ਰੁਪਈਆ ਜੀ, ਪੰਦਰਾਂ ਮਾਡਲ, ਪੰਜਾਬ ਨੰਬਰ, ਪੁਰਾਣਾ ਕੱਟਿਆ ਜੀ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਬਾਈ।
ਇਹ ਟਰੈਕਟਰ ਮਿਲੂ ਜੀ ਇੱਕੋ ਹੀ ਰੇਟ, ਜੈਸ ਨੋ, ਇਦੂ ਘਟਣਾ ਨਹੀਂ ਜੀ, ਦੋ ਲੱਖ ਸੱਠ ਹਜ਼ਾਰ ਦਾ।
ਹਾਂ, ਠੀਕ ਹੈ ਬਾਈ।
ਬੰਦ ਕਰ ਬੰਦ ਕਰ ਲਓ ਜੀ, ਬੰਦ ਕਰ ਲਓ। ਉਸ ਤੋਂ ਬਾਅਦ ਆ ਗਿਆ ਜੀ ਆਸ਼ਰ, ਦੋ ਹਜ਼ਾਰ ਬਾਈ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ, ਨਾਲ ਦੇ ਟਾਇਰ ਜੀ ਪਚਾਨਵੇਂ ਪੈਸੇ ਆ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਬਿਲਕੁਲ ਨਵਾਂ ਬਾਈ, ਕਾਗਜ਼ ਵੀ ਨਹੀਂ ਲੱਥੇ। ਬਾਬਾ ਜਿਹੜੀ ਸੀਟ ਤੇ ਬੈਠਾ ਉਹਦੇ ਵੀ ਇਹਦੇ ਕਾਗਜ਼ ਨਹੀਂ। ਚੱਲਿਆ ਬਾਈ ਛੇ ਸੌ ਇਕਾਹਠ ਘੰਟੇ ਆ। ਢਿੱਲੋਂ ਮਾਰੀ ਕੈਮਰਾ ਮਾੜਾ ਇੱਥੇ। ਪਾਵਰ ਸਟੀਅਰਿੰਗ ਦੇ ਵਿੱਚ ਆ ਬਾਈ ਤੇ ਪੰਜਾਬ ਨੰਬਰ ਆ, ਫਸਟ ਪਾਰਟੀ ਆ, ਪੀ ਬੀ ਗਿਆਰਾਂ ਪਟਿਆਲਾ।
ਠੀਕ ਹੈ ਬਾਈ।
ਬਾਈ ਜੀ ਕਿੰਨੇ ਦਾ?
ਸਾਢੇ ਤਿੰਨ।
ਸਾਢੇ ਤਿੰਨ ਤਾਂ ਲਿਖਿਆ,
ਚਾਲੀ ਦਾ ਦੇ।
ਤੀਹ ਹਜ਼ਾਰ ਕਹਿੰਦਾ,
ਇਹ ਤਾਂ ਬਾਅਦ।
ਪੈਂਤੀ ਹਜ਼ਾਰ ਦਾ ਦੇ ਦੀ ਅੰਕਲ, ਪੈਂਤੀ ਹਜ਼ਾਰ ਦਾ ਅੰਕਲ ਕਹਿ ਦੇ, ਪੈਂਤੀ ਕਹਿ ਦੇ ਅੰਕਲ, ਨਾ ਘਟੀ ਮੌਕੇ ਤੇ। ਪੈਂਤੀ ਹਜ਼ਾਰ ਦਾ ਲੈ ਜਾਓ। ਅੰਕਲ ਦਾ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਚੁਰਾਨਵੇਂ ਇੱਕ ਸੌ ਪਚੱਤਰ
ਪਚੱਤਰ ਜ਼ੀਰੋ ਪਚੱਤਰ ਜ਼ੀਰੋ ਪਚੱਤਰ ਜ਼ੀਰੋ ਨੌ।
ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਪਚੱਤਰ ਜ਼ੀਰੋ ਨੌ ਬਾਈ ਦਾ ਨੰਬਰ ਆ, ਰਾਮਾ ਮੰਡੀ ਪਿੰਡ ਆ। ਠੀਕ ਹੈ ਗੱਲ, ਜੇ ਕਿਸੇ ਨੇ ਲੈਣਾ ਹੋਇਆ ਬਾਈ ਨਾਲ ਫੋਨ ਤੇ ਕਾਲ ਕਰਕੇ ਵਗ ਜਾਓ। ਪੁਰਾਣਾ ਕੱਟਿਆ ਜਾਊ ਅੰਕਲ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਬਾਈ।
ਬਿਲਕੁਲ ਨਵਾਂ ਹੀ ਹੈ, ਜਿਹਨੇ ਨਵਾਂ ਲੈਣਾ ਬਾਈ ਇਹ ਲੈ ਜਾਓ। ਠੀਕ ਹੈ ਗੱਲ ਢਿੱਲੋਂ ਸਾਹਿਬ।
ਠੀਕ ਹੈ ਬਾਈ। ਹਾਂ ਬਾਈ।
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ ਬਾਈ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਾਈ।